ਕੁਛੇ ਦਿਨੀ ਪਾਰਟੀ ਦੀ ਵਰਕਿੰਗ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਅਥਾਰਾਈਜ਼ ਕੀਤਾ ਸੀ ਕਿ ਪਾਰਟੀ ਦੀ ਜਿਹੜੀ ਜਥੇਬੰਦੀ ਹੈ ਇਹਨੂੰ ਨਵੇਂ ਸਿਰੇ ਤੋਂ ਆਰਗੇਨਾਈਜ਼ ਕੀਤਾ ਜਾਵੇ। ਔਰ ਅੱਜ ਪਾਰਟੀ ਦੇ ਸੀਨੀਅਰ ਲੀਡਰ ਸੇਬੰਦ لال ਪ੍ਰਧਾਨ ਸਾਹਿਬ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਪਹਿਲੇ ਗੇੜ ਦੇ ਵਿੱਚ ਪਾਰਟੀ ਦੀ ਕੋਰ ਕਮੇਟੀ ਜਿਹੜੀ ਹੈ ਉਹਨੂੰ ਰੀਆਰਗੇਨਾਈਜ਼ ਕੀਤਾ ਜਾਵੇ। ਉਹਦੇ ਵਾਸਤੇ ਜਿਹੜੀ ਮੌਜੂਦਾ ਕੋਰ ਕਮੇਟੀ ਹੈ ਉਹਨੂੰ ਪਹਨ ਕਰ ਦਿੱਤਾ ਗਿਆ ਔਰ ਬਹੁਤ ਜਲਦੀ ਜਿਹੜੀ ਨਵੀਂ ਕੋਰ ਕਮੇਟੀ ਹੈ ਉਹ ਜਿਹੜੀ ਹੈ ਦੁਬਾਰਾ ਅਨਾਉਂਸ ਕੀਤੀ ਜਾਵੇ ਅੱਜ ਸਾਰੇ ਚਿੰਨ੍ਹ ਦੇ ਲੀਡਰ ਸਰਦਾਰ ਬਿੰਦਰ ਸਿੰਘ ਜੀ ਪੁਨਰ ਸਾਹਿਬ ਐਜੀਪੀਸੀ ਦੇ ਪ੍ਰਧਾਨ ਸਾਹਿਬ ਦਾਸ ਜਿੰਦਰ ਸਿੰਘ ਜੀ ਧਾਮੀ ਸਾਹਿਬ ਦਾਪਨਜੀ ਸਿੰਘ ਜੀ ਸਰਨਾ ਸਦਾਰ ਮਹਿੰਦਰ ਸਿੰਘ ਜੀ ਗਰੇਵਾਲ ਸਾਹਿਬ ਇਕਵਾਲ ਸਿੰਘ ਚੋੜਾ ਜੀ ਸਾਰੇ ਅੱਜ ਦੀ ਮੀਟਿੰਗ ਦੇ ਵਿੱਚ ਹਾਜ਼ਰ ਸੀ ਸੋ ਚੇਤੀ ਦੁਬਾਰਾ ਜਿਹੜੀ ਨਵੀਂ ਜਥੇਬੰਦੀ ਹੈ ਕੋਰ ਕਮੇਟੀ ਹੈ What else